ਪੰਜਾਬ ਦੇ ਵਿੱਚ ਵੱਡਾ ਐਕਸ਼ਨ ਹੋਇਆ ਤੇ ਐਕਸ਼ਨ ਦੇ ਉੱਪਰ ਪੱਖਪਾਤ ਦੇ ਵੱਡੇ ਸਵਾਲ ਵੀ ਉੱਠ ਖੜੇ ਹੋਏ ਨੇ। ਮਿੱਤਰ ਪਿਆਰਿਓ, ਮੈਂ ਹਾਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬੇਨਤੀ ਹੈ ਕਿ ਇਸ ਮੁੱਦੇ ਨੂੰ ਗੌਰ ਨਾਲ ਸੁਣਿਓ ਤੇ ਸਮਝਿਓ, ਆਪਣਾ ਕਮੈਂਟ ਲਿਖਿਓ ਤੇ ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਉਹਨੂੰ ਜ਼ਰੂਰ ਦੱਬ ਲਓ। ਮਿੱਤਰ ਪਿਆਰਿਓ, ਪੰਜਾਬ ਦੇ ਵਿੱਚ ਅੱਠ ਵੱਡੇ ਅਫਸਰਾਂ ਨੂੰ ਮੁਅੱਤਲ ਯਾਨੀ ਕਿ ਸਸਪੈਂਡ ਕਰਨ ਦੀ ਖਬਰ ਆ ਰਹੀ ਹੈ। ਮਾਮਲਾ ਅਠਾਰਾਂ ਕਰੋੜ ਦੇ ਘਪਲੇ ਦੇ ਨਾਲ ਜੁੜਿਆ ਹੋਇਆ ਔਰ ਇਹ ਜਿਹੜੇ ਅਫਸਰ ਨੇ ਇਹ ਸੈਕਟਰੀ ਲੈਵਲ ਦੇ ਤੇ ਪੰਚਾਇਤ ਸੈਕਟਰੀ ਲੈਵਲ ਦੇ ਦੱਸੇ ਜਾਂਦੇ ਨੇ। ਇਹਨਾਂ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ ਹੈ ਅਠਾਰਾਂ ਕਰੋੜ ਦੇ ਘਪਲੇ ਦੇ ਮਾਮਲੇ ਦੇ ਵਿੱਚ। ਮਾਮਲਾ ਕੀ ਹੈ? ਮਾਮਲਾ ਇਸ ਤਰ੍ਹਾਂ ਹੈ ਕਿ ਦੋ ਹਜ਼ਾਰ ਚੌਵੀ ਸਤੰਬਰ ਦੇ ਮਹੀਨੇ ਦੇ ਵਿੱਚ ਜਸਕੀਰਤ ਨਾਂ ਦੇ ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ ਸੀ ਕਿ ਪੰਚਾਇਤ ਵਿਭਾਗ ਦੇ ਵਿੱਚ ਅਠਾਰਾਂ ਕਰੋੜ ਤੋਂ ਵੱਧ ਦਾ ਘਪਲਾ ਹੋਇਆ ਹੈ। ਉਹਦੀ ਸ਼ਿਕਾਇਤ ਦੇ ਉੱਪਰ ਪੜਤਾਲ ਹੋਈ, ਜਿਹੜੇ ਡੀਸੀ ਸੀ ਉਹਨਾਂ ਨੇ ਪੜਤਾਲ ਦੇ ਹੁਕਮ ਦਿੱਤੇ। ਔਰ ਸਭ ਤੋਂ ਵੱਡੀ ਗੱਲ ਇਹਦੇ 'ਚ ਇਹ ਹੈ ਕਿ ਹੁਣ ਜਦ ਕਾਰਵਾਈ ਹੋਈ ਹੈ, ਅੱਠ ਅਫਸਰਾਂ ਨੂੰ ਸਸਪੈਂਡ ਇਸ ਮਾਮਲੇ 'ਚ ਕੀਤਾ ਗਿਆ, ਤਾਂ ਇਹਦੇ ਵਿੱਚ ਪੱਖਪਾਤ ਕਰਨ ਦਾ ਬਹੁਤ ਵੱਡਾ ਸਵਾਲ ਉੱਠ ਰਿਹਾ। ਹੋਇਆ ਕੀ, ਸ਼ਿਕਾਇਤ ਕੀਤੀ ਗਈ ਸੀ ਪੰਦਰਾਂ ਅਫਸਰਾਂ, ਅਧਿਕਾਰੀਆਂ, ਕਰਮਚਾਰੀਆਂ ਦੇ ਖਿਲਾਫ ਤੇ ਡੀਸੀ ਨੇ ਜਦੋਂ ਪੜਤਾਲ ਕਰਾਈ, ਪੜਤਾਲ ਦੇ ਵਿੱਚ ਡੀਸੀ ਨੇ ਪੰਜ ਕੱਢ ਦਿੱਤੇ ਔਰ ਦਸਾਂ ਦੇ ਖਿਲਾਫ ਮਹਿਕਮੇ ਨੂੰ ਸਿਫਾਰਿਸ਼ ਕਰ ਦਿੱਤੀ ਵੀ ਇਹ ਦਸ ਜਿਹੜੇ ਨੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਉਹਨਾਂ ਦਸਾਂ ਦੇ ਵਿੱਚੋਂ ਕਾਰਵਾਈ ਅੱਠਾਂ ਤੇ ਵਿਭਾਗ ਨੇ ਕੀਤੀ ਜਾ ਰਹੀ ਦੱਸੀ ਜਾ ਰਹੀ ਹੈ ਤੇ ਦੋ ਦੇ ਉੱਪਰ ਕਾਰਵਾਈ ਨਹੀਂ ਕੀਤੀ ਗਈ, ਇੰਜ ਮੀਡੀਆ ਦੇ ਵਿੱਚ ਮਾਮਲਾ ਆ ਰਿਹਾ ਹੈ। ਹੁਣ ਦੋ ਜਿਹੜੇ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ, ਇਹ ਵੱਡਾ ਸਵਾਲ ਇਹ ਹੈ। ਦੱਸਿਆ ਜਾ ਰਿਹਾ ਮੀਡੀਆ ਦੇ ਵਿੱਚ ਕਿ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਅਧਿਕਾਰੀ ਹੈ ਉਹ ਆਮ ਆਦਮੀ ਪਾਰਟੀ ਦੇ ਇੱਕ ਚੇਅਰਮੈਨ ਲੈਵਲ ਦੇ ਬੰਦੇ ਦਾ ਭਰਾ ਤੇ ਦੂਜਾ ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਆਗੂ ਦਾ ਕੁੜਮ ਹੈ। ਇਸ ਕਰਕੇ ਕਹਿੰਦੇ ਵੀ ਜਿਹੜੇ ਦਸਾਂ ਦੇ ਖਿਲਾਫ ਡਿਪਟੀ ਕਮਿਸ਼ਨਰ ਨੇ, ਡੀਸੀ ਨੇ, ਐਸ ਰਾਹੁਲ ਸਿੰਧੂ ਨੇ ਕਾਰਵਾਈ ਕਰਨ ਦੀ ਮਹਿਕਮੇ ਨੂੰ ਸਿਫਾਰਿਸ਼ ਕੀਤੀ ਸੀ, ਤਾਂ ਵੀ ਦਸਾਂ ਚੋਂ ਉਹਨਾਂ ਦੋ ਤੇ ਕਾਰਵਾਈ ਦੱਸਿਆ ਜਾ ਰਿਹਾ ਨਹੀਂ ਕੀਤੀ, ਅੱਠ ਤੇ ਕਰ ਦਿੱਤੀ ਗਈ ਹੈ। ਹੁਣ ਕਿਹੜੇ ਕਿਹੜੇ ਆ ਅੱਠ ਬੰਦੇ?
ਦੇਖੋ ਜੀ, ਜਿਹੜੇ ਤਰਨਤਾਰਨ ਦੇ ਖਡੂਰ ਸਾਹਿਬ ਹਲਕੇ ਦੇ ਨਾਲ ਸੰਬੰਧਿਤ ਇਹ ਸਾਰੀ ਗੜਬੜੀ ਦੱਸੀ ਜਾ ਰਹੀ ਹੈ ਔਰ ਇਹਦੇ ਵਿੱਚ ਚੋਹਲਾ ਸਾਹਿਬ ਦੇ ਨਾਲ ਸੰਬੰਧਿਤ ਜਿਹੜੇ ਖਬਰਾਂ ਦੇ ਵਿੱਚ ਆ ਰਹੇ ਨੇ ਚਰਚਾ ਦੇ ਵਿੱਚ, ਕਿਉਂਕਿ ਕੁਝ ਟਾਈਮ ਪਹਿਲਾਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਕਮਲਜੀਤ ਬਰਾੜ ਦੁਆਰਾ ਇਹ ਖਬਰ ਲਾਈ ਗਈ ਸੀ ਕਿ ਜਿਹੜੇ ਕਾਰਵਾਈ ਹੋਈ ਹੈ ਉਹ ਚੋਹਲਾ ਸਾਹਿਬ ਨਾਲ ਸੰਬੰਧਿਤ ਗੁਰਜਿੰਦਰ ਸਿੰਘ, ਹਰਦਿਆਲ ਸਿੰਘ, ਸ਼ਹਿਨਸ਼ਾਨੀ ਸਿੰਘ, ਜਸਪਾਲ ਸਿੰਘ ਇਹਨਾਂ ਦੇ ਉੱਪਰ ਹੋਈ ਹੈ। ਪਲੱਸ ਨੌਸ਼ਹਿਰਾ ਪੰਨੂਆਂ ਦੇ ਜਿਹੜੇ ਜਿਹੜੇ ਤੈਨਾਤ ਸੀਗੇ ਉਹ ਸੀ ਅਮਰਜੀਤ ਸਿੰਘ, ਜਸਵਿੰਦਰ ਸਿੰਘ, ਸੁਸ਼ੀਲ ਕੁਮਾਰ, ਅਵਤਾਰ ਸਿੰਘ, ਅਮਰਜੀਤ ਸਿੰਘ, ਇਹ ਨੌਸ਼ਹਿਰਾ ਪੰਨੂਆਂ ਚ ਤੈਨਾਤ ਦੱਸੇ ਜਾਂਦੇ ਸੀ ਔਰ ਖਡੂਰ ਸਾਹਿਬ ਦੇ ਵਿੱਚ ਤੈਨਾਤ ਸੀਗੇ ਬਲਰਾਜ ਸਿੰਘ। ਹੁਣ ਇਹਨਾਂ ਦੇ ਉੱਪਰ ਜੋ ਰਿਪੋਰਟ ਮੀਡੀਆ 'ਚ ਆ ਰਹੀ ਹੈ ਉਹਦੇ ਮੁਤਾਬਕ ਕਾਰਵਾਈ ਕੀਤੀ ਗਈ ਹੈ। ਪਰ ਸਵਾਲ ਵੱਡਾ ਇਹ ਹੈ ਕਿ ਇੱਕ ਕਹਿੰਦੇ ਬੀਡੀਓ ਲੈਵਲ ਦਾ ਜਿਹੜਾ ਅਧਿਕਾਰੀ ਹੈ ਤੇ ਇੱਕ ਸੈਕਟਰੀ ਲੈਵਲ ਦਾ, ਉਹ ਦੋ ਛੱਡ ਦਿੱਤੇ ਗਏ। ਕਹਿੰਦੇ ਜੀ ਉਹ ਆਮ ਆਦਮੀ ਪਾਰਟੀ ਦੇ ਦੋ ਲੀਡਰਾਂ ਦੇ ਨੇੜਲੇ ਨੇ, ਇਸ ਕਰਕੇ। ਹੁਣ ਸਵਾਲ ਤਾਂ ਫਿਰ ਇੱਥੇ ਇਹ ਵੀ ਪੈਦਾ ਹੁੰਦਾ ਨਾ ਵੀ ਸ਼ਿਕਾਇਤ ਕਰਨ ਵਾਲੇ ਨੇ ਜੇ ਪੰਦਰਾਂ ਦੀ ਸ਼ਿਕਾਇਤ ਕੀਤੀ ਸੀ ਤਾਂ ਜਿਨ੍ਹਾਂ ਨੂੰ ਪਹਿਲਾਂ ਹੀ ਪੰਜਾਂ ਨੂੰ ਕੱਢ ਦਿੱਤਾ ਗਿਆ ਇਨਕੁਆਇਰੀ 'ਚ, ਕੀ ਉਹ ਇਨਕੁਆਇਰੀ ਵਾਜਬ ਮੰਨੀ ਜਾ ਸਕਦੀ ਹੈ? ਕਿਤੇ ਐਂ ਤਾਂ ਨਹੀਂ ਵੀ ਜਿਹੜੀ ਡਿਪਟੀ ਕਮਿਸ਼ਨਰ ਸਾਹਿਬ ਨੇ ਇਨਕੁਆਇਰੀ ਕਰਾਈ ਉਹਦੇ 'ਚ ਗੜਬੜ ਹੋਵੇ, ਉਹ ਵੀ ਪੰਜ ਪਹਿਲਾਂ ਕਿਸੇ ਨੇੜਤਾ ਕਾਰਨ ਜਾਂ ਕਿਸੇ ਕਾਰਨ ਕਰਕੇ ਕੱਢ ਦਿੱਤੇ ਗਏ ਹੋਣ, ਤੇ ਜਿਹੜੇ ਦੋ ਬਾਅਦ 'ਚ ਕੱਢੇ ਗਏ ਨੇ, ਜੇ ਜੇਕਰ ਜਿਵੇਂ ਮੀਡੀਆ ਰਿਪੋਰਟਾਂ ਆ ਰਹੀਆਂ ਨੇ, ਜੇ ਉਸੇ ਤਰ੍ਹਾਂ ਦਸਾਂ ਦੀ ਸਿਫਾਰਸ਼ ਕੀਤੀ ਗਈ ਸੀ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਇਹ ਮਾਮਲਾ ਹੈ, ਤਾਂ ਫਿਰ ਉਹਨਾਂ ਦਸਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਦਸਾਂ ਚੋਂ ਦੋ ਪਾਸੇ ਕਿਉਂ ਰੱਖ ਲਏ ਗਏ? ਇਹ ਵੱਡਾ ਸਵਾਲ ਹੈ। ਵੇਖੋ ਜੀ, ਕਹਿੰਦੇ ਨੇ ਕਿ ਤਕੜੇ ਦਾ ਸੱਤੀ ਵੀ ਹੀ ਸੌ ਹੁੰਦਾ, ਅੰਨ੍ਹਾ ਵੰਡੇ ਰਿਓੜੀਆਂ ਤੇ ਮੁੜ ਮੁੜ ਆਪਣਿਆਂ ਨੂੰ। ਇਹ ਇੱਥੇ ਚੱਲਦਾ ਆਉਂਦਾ। ਇੱਥੇ ਬੜੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਦਾਅਵੇ ਕੀਤੇ ਅਸੀਂ ਅਸੀਂ ਇਨਕਲਾਬ ਕਰ ਦੇਣਾ, ਅਸੀਂ ਬਦਲਾਅ ਕਰ ਦੇਣਾ, ਅਸੀਂ ਸਿਸਟਮ ਬਦਲ ਦੇਣਾ, ਰਾਜ ਬਦਲ ਦਿਆਂਗੇ, ਸਮਾਜ ਬਦਲ ਦਿਆਂਗੇ, ਬੜੇ ਨਾਅਰੇ ਲਾਏ ਗਏ, ਪਰ ਕੀ ਬਦਲਿਆ? ਉਹੀ ਹਾਲਾਤ ਰਹੇ, ਆਪਣੇ ਵਾਲੀ ਪੋਲੇ ਤੇ ਦੂਜਿਆਂ ਲਈ ਠੋਲੇ। ਇਹੀ ਹਾਲਾਤ ਰਹੇ ਨੇ ਤੇ ਅੱਜ ਵੀ ਉਹੀ ਨੇ। ਤੁਸੀਂ ਦੇਖੋ, ਸਾਰੀਆਂ ਸਰਕਾਰਾਂ ਵੇਲੇ ਇੰਜ ਹੁੰਦਾ ਰਿਹਾ, ਆਪਣਿਆਂ ਨੂੰ ਬਚਾਇਆ ਜਾਂਦਾ ਰਿਹਾ, ਦੂਜਿਆਂ ਨੂੰ ਫਸਾਇਆ ਜਾਂਦਾ ਰਿਹਾ। ਇਸੇ ਤਰ੍ਹਾਂ ਕੋਈ ਪਹਿਲਾ ਮਾਮਲਾ ਨਹੀਂ, ਭਗਵੰਤ ਮਾਨ ਸਰਕਾਰ ਦੇ ਵਿੱਚ ਇੱਕ ਜਿਹੜਾ ਪਹਿਲਾ ਸਿਹਤ ਮੰਤਰੀ ਬਣਾਇਆ ਸੀਗਾ ਵਿਜੇ ਸਿੰਗਲਾ, ਭਗਵੰਤ ਮਾਨ ਸਾਹਿਬ ਨੇ ਉਹਦਾ ਮੁੱਦਾ ਚੁੱਕਿਆ ਸੀ ਵੀ ਮੇਰੇ ਕੋਲ ਸਬੂਤ ਆਏ ਨੇ ਵੀ ਇਹਨੇ ਬਹੁਤ ਵੱਡਾ ਭ੍ਰਿਸ਼ਟਾਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਸੀ ਵੀਡੀਓ 'ਚ ਵੀ ਮੇਰੇ ਕੋਲ ਉਹ ਮੰਨ ਗਿਆ, ਇਸ ਕਰਕੇ ਕਾਰਵਾਈ ਕਰ ਰਹੇ ਹਾਂ। ਪਰ ਜਦੋਂ ਉਹਦੇ ਤੇ ਕੇਸ ਚਲਾਇਆ ਅਦਾਲਤ ਦੇ ਵਿੱਚ, ਤਾਂ ਪੁਲਿਸ ਨੇ ਪਿਛਲੇ ਮਹੀਨੇ ਅਦਾਲਤ ਦੇ ਵਿੱਚ ਕਲੀਨ ਚਿੱਟ ਦੇਤੀ, ਇੱਕ ਹਿਸਾਬ ਨਾਲ ਕਲੋਜ਼ਰ ਰਿਪੋਰਟ ਦੇਤੀ ਵੀ ਸਾਨੂੰ ਇਸ ਕੇਸ ਦੇ ਵਿੱਚ ਕੋਈ ਗਵਾਹ, ਕੋਈ ਤੱਥ ਸਬੂਤ ਨਹੀਂ ਮਿਲਿਆ, ਇਸ ਕਰਕੇ ਕੇਸ ਬੰਦ ਕਰ ਦਿੱਤਾ ਜਾਵੇ। ਹੁਣ ਗਵਾਹ ਕੌਣ ਸੀ? ਭਗਵੰਤ ਮਾਨ ਸਾਹਿਬ। ਤੱਥ ਸਬੂਤ ਕਿਹਦੇ ਕੋਲ ਸੀ? ਭਗਵੰਤ ਮਾਨ ਸਾਹਿਬ ਕੋਲੇ। ਤੇ ਫੇਰ ਸੂਬੇ ਦਾ ਮੁੱਖ ਮੰਤਰੀ ਜਿਹਨੇ ਆਪ ਕਿਹਾ ਸੀ ਵੀਡੀਓ ਬਣਾ ਕੇ, ਉਹ ਗਵਾਹ ਵਜੋਂ ਪੇਸ਼ ਨਹੀਂ ਹੋਇਆ, ਤਾਂ ਫਿਰ ਇੱਥੇ ਕਸੂਰਵਾਰ ਕੌਣ ਹੈ? ਹੁਣ ਉਹ ਮਾਮਲਾ ਦੁਬਾਰਾ ਉੱਠ ਖੜਾ ਹੋਇਆ। ਜਿਹੜੀ ਆਡੀਓ ਦੀ ਜਿਹੜੀ ਜਿਹੜੀ ਉਸ ਸਾਬਕਾ ਮੰਤਰੀ ਦੀ, ਸਿਹਤ ਮੰਤਰੀ ਦੀ ਆਡੀਓ ਸੀ, ਜਿਹਦਾ ਜਿਹਦਾ ਸਬੂਤ ਵਜੋਂ ਵਰਤੋਂ ਹੋਣੀ ਸੀ, ਉਹ ਜਿਹੜੀ ਐਫ ਐਸ ਐਲ ਦੇ ਵਿੱਚ ਜਦੋਂ ਗਈ, ਫੋਰੈਂਸਿਕ ਸਾਇੰਸ ਲੈਬੋਰਟਰੀ 'ਚ, ਤਾਂ ਉੱਥੇ ਰੌਲਾ ਪਿਆ। ਉੱਥੇ ਜਿਹੜੀ ਸੰਦੀਪ ਕੌਰ, ਡਾਕਟਰ ਸੰਦੀਪ ਕੌਰ ਜਿਹੜੀ ਸਹਾਇਕ ਡਾਇਰੈਕਟਰ ਸੀਗੀ, ਉਹਨੇ ਰੌਲਾ ਪਾਇਆ। ਉਹ ਕਹਿੰਦੀ ਵੀ ਮੇਰੇ ਕੋਲ ਜਾਂਚ ਆਈ ਵੀ ਇਹ ਇਹ ਜਿਹੜੀ ਰਿਕਾਰਡਿੰਗ ਹੈ ਸਹੀ ਆ ਕਿ ਫੇਕ ਆ। ਜਦੋਂ ਮੈਂ ਜਾਂਚ ਰਿਪੋਰਟ ਤਿਆਰ ਕਰ ਲਈ, ਮੈਂ ਸੀਲ ਬੰਦ ਕਰਤੀ, ਤਾਂ ਫਿਰ ਜਿਹੜਾ ਮੁੱਖ ਡਾਇਰੈਕਟਰ ਹੈ ਉਹ ਮੈਥੋਂ ਮੋਹਰਾਂ ਤੇ ਸੀਲਾਂ ਮੰਗਦਾ ਸੀ। ਕਹਿੰਦੀ ਮੈਂ ਦਿੱਤੀਆਂ ਨਹੀਂ ਤਾਂ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ। ਉਹ ਕੋਰਟ ਗਈ ਹੈ, ਉਹਨੇ ਵੱਡੀ ਸ਼ਿਕਾਇਤ ਕੀਤੀ ਹੈ ਔਰ ਇਸ ਮਾਮਲੇ 'ਚ ਫਿਰ ਜਿਹੜਾ ਉਹ ਐਕਸ ਡਾਇਰੈਕਟਰ ਹੈ ਉਹਨੂੰ ਸਸਪੈਂਡ ਕਰਨਾ ਪਿਆ ਤਿੰਨ ਦਿਨ ਪਹਿਲਾਂ, ਤੇ ਉਹ ਕੇਸ ਫਿਰ ਖੁੱਲ ਗਿਆ। ਇਹ ਇੱਕ ਐਡਵੋਕੇਟ ਹੈ ਜਿਹੜਾ ਕੋਰਟ ਚਲਾ ਗਿਆ ਇਸ ਮਾਮਲੇ ਨੂੰ ਲੈ ਕੇ ਬਈ ਇਹ ਜਿਹੜਾ ਕਲੋਜ਼ਰ ਰਿਪੋਰਟ ਦਾਇਰ ਕੀਤੀ ਗਈ ਹੈ ਪੁਲਿਸ ਵੱਲੋਂ ਮੰਤਰੀ, ਸਾਬਕਾ ਮੰਤਰੀ ਵਾਲੀ, ਵੀ ਕੇਸ ਦੁਬਾਰਾ ਖੋਲ੍ਹਿਆ ਜਾਏ ਤੇ ਜਾਂਚ ਇਹ ਵੀ ਕੀਤੀ ਜਾਏ ਵੀ ਜਿਹੜਾ ਉਹ ਡਾਇਰੈਕਟਰ ਸੀ ਜਿਹਦੇ ਉੱਪਰ ਦੋਸ਼ ਲੱਗੇ ਨੇ ਕਿ ਉਹ ਸੀਲਾਂ ਮੰਗਦਾ ਸੀ ਉਸ ਰਿਪੋਰਟ ਦੀਆਂ, ਜਿਹੜੀ ਉਹ ਆਡੀਓ ਰਿਕਾਰਡਿੰਗ ਦੀ ਰਿਪੋਰਟ ਤਿਆਰ ਕੀਤੀ ਸੀ, ਵੀ ਉਹਨੇ ਉਹ ਸੀਲਾਂ ਕੀ ਕਰਨੀਆਂ ਸੀ, ਉਹ ਕਿਉਂ ਸੀਲਾਂ ਮੰਗਦਾ ਸੀ, ਕਿਉਂ ਉਹ ਸਹਾਇਕ ਡਾਇਰੈਕਟਰ ਕੁੜੀ ਸੰਦੀਪ ਕੌਰ ਤੇ ਦਬਾਅ ਪਾ ਰਿਹਾ ਸੀ, ਕਿਉਂ ਉਹਨੇ ਉਹਨੂੰ ਫਿਰ ਜਾਤੀ ਸੂਚਕ ਗਾਲਾਂ ਕੱਢੀਆਂ। ਇਹ ਕੀ ਹੈ ਮਾਮਲਾ? ਜੇ ਹੁਣ ਇਹ ਮਾਮਲਾ ਖੁੱਲੇਗਾ ਤਾਂ ਬੜਾ ਕੁਝ ਸਾਹਮਣੇ ਆ ਸਕਦਾ ਹੈ। ਭਗਵੰਤ ਮਾਨ ਸਾਹਿਬ ਵੀ ਲਪੇਟੇ 'ਚ ਆ ਸਕਦੇ ਨੇ, ਕਿਉਂਕਿ ਮਾਨ ਸਾਹਿਬ ਤਾਂ ਇਹ ਕਹਿੰਦੇ ਰਹੇ ਨੇ ਕਿ ਨਾ ਖਾਣਾ ਤੇ ਨਾ ਖਾਣ ਦੇਣਾ, ਅਸੀਂ ਆਪਣਿਆਂ ਨੂੰ ਵੀ ਨਹੀਂ ਬਖਸ਼ਣਾ। ਪਰ ਇੱਥੇ ਲੋਕ ਤਾਂ ਸਵਾਲ ਇਹ ਚੁੱਕਦੇ ਨੇ ਕਿ ਜਿੰਨੇ ਵੀ ਆਪਣੇ ਤੁਸੀਂ ਫੜੇ, ਕਾਰਵਾਈ ਕਿਹਦੇ ਤੇ ਹੋਈ ਹੈ, ਹੁਣ ਤੱਕ ਕਿਹੜਾ ਜੇਲ੍ਹ 'ਚ ਹੈ? ਲੋਕ ਕਹਿੰਦੇ ਕਿ ਜਿਹੜਾ ਵੀ ਲੱਗਦਾ ਸੀ ਕਿ ਇਹ ਦੂਜੀ ਪਾਰਟੀ 'ਚ ਜਾਊਗਾ ਉਹਦੇ ਤੇ ਕਾਰਵਾਈ ਹੋਈ ਹੈ, ਦੂਜਿਆਂ ਤੇ ਨਹੀਂ ਹੋਈ। ਲੋਕ ਤਾਂ ਇਹ ਵੀ ਕਹਿੰਦੇ ਨੇ ਗੁਰੂ ਹਰਸਹਾਏ ਦੇ ਜਿਹੜੇ ਐਮਐਲਏ ਸਾਹਿਬ ਆ, ਉਹਨਾਂ ਦੀ ਇੱਕ ਕਥਿਤ ਆਡੀਓ ਲੀਕ ਹੋਈ ਸੀ, ਉਹਨਾਂ ਤੇ ਕੀ ਕਾਰਵਾਈ ਹੋਈ ਹੈ? ਤਾਂ ਇਸੇ ਤਰ੍ਹਾਂ ਅੱਜ ਇਹ ਜਿਹੜੀ ਹੁਣ ਖਬਰ ਆ ਰਹੀ ਹੈ ਕਿ ਜਿਹੜੇ ਅੱਠ ਜਿਹੜੇ ਮੁਅੱਤਲ ਕੀਤੇ ਨੇ, ਜਿਨ੍ਹਾਂ ਦੇ ਵਿੱਚ ਪੰਚਾਇਤ ਸੈਕਟਰੀ ਨੇ ਤੇ ਸੈਕਟਰੀ ਨੇ, ਇਹ ਮਾਮਲਾ ਕਿਸੇ ਇੱਕ ਜ਼ਿਲ੍ਹੇ ਨਾਲ ਸੰਬੰਧਿਤ ਤਾਂ ਨਹੀਂ ਹੋ ਸਕਦਾ। ਮੈਨੂੰ ਲੱਗਦਾ ਜੇਕਰ ਜਿੰਨੀਆਂ ਗ੍ਰਾਂਟਾਂ ਪੰਚਾਇਤਾਂ ਨੂੰ ਆਈਆਂ ਨੇ, ਪਿਛਲੇ ਪੱਚੀ ਸਾਲ ਦਾ ਰਿਕਾਰਡ ਚੈੱਕ ਕਰਾ ਲਓ, ਜਿੰਨੇ ਪੈਸੇ ਪਿੰਡਾਂ ਨੂੰ ਗਏ, ਗ੍ਰਾਂਟਾਂ ਗਈਆਂ, ਉਹਨਾਂ ਚੋਂ ਕਿੰਨੀਆਂ ਲੱਗੀਆਂ ਨੇ ਤੇ ਕਿੰਨੀਆਂ ਖਾਧੀਆਂ ਗਈਆਂ, ਜੇ ਇਹਦਾ ਵੇਰਵਾ ਚੈੱਕ ਕਰਾਇਆ ਜਾਏ ਤਾਂ ਬੜੇ ਵੱਡੇ ਪੱਧਰ ਤੇ ਜਿਹੜੇ ਬੀਡੀਪੀਓ, ਪੰਚਾਇਤ ਸੈਕਟਰੀ ਤੇ ਸਰਪੰਚ ਇਹ ਫਸਣਗੇ। ਪਿੰਡਾਂ ਦੇ ਉੱਪਰ ਪੈਸਾ ਕਿਸੇ ਪਿੰਡ 'ਚ ਦਸ ਪਰਸੈਂਟ, ਕਿਸੇ 'ਚ ਵੀਹ, ਕਿਸੇ 'ਚ ਪੱਚੀ ਤੇ ਕਿਸੇ 'ਚ ਤੀਹ, ਇਹ ਤੋਂ ਵੱਧ ਕਿਸੇ ਪਿੰਡ 'ਚ ਪੈਸਾ ਲੱਗਾ ਹੀ ਨਹੀਂ ਹੋਇਆ। ਨਹੀਂ ਤਾਂ ਪਿੰਡਾਂ ਦੀ ਨੁਹਾਰ ਬਦਲੀ ਜਾ ਸਕਦੀ ਸੀ, ਪਰ ਨਹੀਂ ਹੋਇਆ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।